ਸ੍ਰੀ ਅਮਨ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ ਉਹ ਪਟੀਸ਼ਨ ਐਜ਼ ਇਟ ਇਜ਼ 14 ਸਾਲ ਦੀ ਹਾਲੇ ਸਰਕਾਰ ਦੇ ਠੰਡੇ ਵਾਸਤੇ ਵਿੱਚ ਪਈ ਆ ਜੇ ਦੀ ਬਾਤ ਅਸੀਂ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਚੁੱਕੇ ਆ ਪਰ ਉਹ ਦਰਵਾਜ਼ਾ ਖੜਕਾਏ ਦਾ ਵੀ ਸਾਨੂੰ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਮਿਲਿਆ ਜੇ ਕਾਲ ਤੱਕ ਸਾਫ ਸਿਲੀ ਕਾਲ ਤੱਕ ਸਾਫ ਬਲੋਂ ਕਮੇਟੀ ਬਣੀ ਸੀ ਉਹ ਕਮੇਟੀ ਨੇ ਵੀ ਪਹੁੰਚ ਕੀਤੀ ਪਰ ਉਸ ਪਹੁੰਚ ਦਾ ਵੀ ਸਟਾਏ ਨਿਕਲਿਆ ਕਿ ਸਾਨੂੰ ਈਮੇਲਾਂ ਹੀ ਕਹਿਤਾ ਕਿ ਤੁਹਾਡਾ ਇਹ ਜਿਹੜਾ ਕਮੇਟੀ ਦਾ ਮੈਂਡ ਦਾ ਜੇ ਸਮੁੱਧਾ ਚ ਮਿਲਣਾ ਸੀ ਉਹ ਮੁੱਦਾ ਜਿਹੜਾ ਉਹ ਕੋਲੋਜ ਕਰ ਦਿੱਤਾ ਗਿਆ ਸੋ ਅੱਜ ਬੜੇ ਖੁੱਲ ਕੇ ਸੇਖ ਮਿਦਵਾਨਾਂ ਬਲੋਂ ਤੇ ਜਿਹੜੂ ਜਥੇਬੰਦੀਆਂ ਬਲੋਂ ਇਹ ਨਿਟਕੇ ਵਿਚਾਰ ਆਏ ਆ ਕੋਸ਼ਾਂ ਦਾ ਵਿਚਾਰ ਸੀ ਕਿ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ ਪੁਰਸ਼ ਦਾ ਵਿਚਾਰ ਸੀ ਕਿ ਵਾਪਸ ਨਹੀਂ ਲੈਣੀ ਚਾਹੀਦੀ ਬਹੁ ਗਿਣਤੀ ਦਾ ਇਹ ਵੀ ਮੰਨਣਾ ਆ ਕਿ ਸਿਧਾਂਤਕ ਤੌਰ ਦੇ ਉੱਤੇ ਤੇ ਜਿਹਾਰੂ ਤੌਰ ਤੇ ਕੌਮ ਦੀ ਸਿਧਾਂਤਕ ਦੇਖਦੇ ਹੋਏ ਕੁਰਬਾਨ ਹੋਣ ਦੀ ਵਿਰਾਸਤ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਭਲਵੰਤ ਸਿੰਘ ਜੀ ਰਾਜੂਵਾਨੇ ਦਾ ਇਕੱਲਾ ਕੇਸ ਕਿਉਂ ਟੇਕ ਅਪ ਕੀਤਾ ਜਾ ਰਿਹਾ ਪਿਛਲੇ ਦਿਨੀ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ ਉਹ ਕਿਉਂਕਿ ਉਹਨਾਂ ਦੀ ਡੈਥ ਸੈਂਟੈਂਸ ਆ ਤੇ ਥੈਟ ਸੈਂਟੈਂਸ ਦੇ 18 ਸਾਲ ਦੇ ਉਹ ਫਾਂਸੀ ਦੀ ਚੱਕੀ 'ਚ ਬੈਠੇ ਆ ਸਰਕਾਰ ਵਾਅਦੇ ਤੋਂ ਮੋਨਕਰ ਹੋ ਗਈ ਤੇ ਹੁਣ ਭਾਈ ਸਾਹਿਬ ਦਾ ਕਹਿਣਾ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਮੇਰੀ ਚੀਜ਼ ਦੀ ਦੇ ਵਿੱਚ ਗੱਬੇ ਕੋ ਬਾਇਦਾ ਬਣ ਕੇ ਬੈਠੀ ਹੈ ਪਰ ਮੈਂ ਇਸ ਕਰਕੇ ਦਰਸਾਉਣਾ ਚਾਹੁੰਦਾ ਜਿਹੜੇ ਬਾਕੀ ਬੰਦੀ ਸਿੰਘ ਆ ਸਾਰੇ ਉਹਨਾਂ ਨਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਵਾਸਤਾ ਕੀ ਪਈ ਨੇ ਅਤੇ ਚ ਰੈਂਦੇ ਆ ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਸ਼ਾਇਦ ਇੱਕ ਧਿਰ ਦੀ ਪੈਰ ਵੀ ਕਰਦੇ ਆ ਪਰ ਭਾਈ ਬਲਵੰਤ ਸਿੰਘ ਰਾਜਵਾਨ ਦਾ ਕੀ ਤਾਂ ਟੇਕਾ ਵੱਖਰਾ ਕੀਤਾ ਜਾ ਰਿਹਾ ਕਿ 95 ਤੋਂ ਹੁਣ ਲਾਈਏ ਜਾ ਕੇ ਤੇ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਹੋ ਗਿਆ ਜੇ ਕਿਸੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਵੀ ਹੋਵੇ ਤਾਂ 20 ਸਾਲ ਬਾਅਦ ਤੋਂ ਬਾਅਦ ਹੁੰਦੀ ਸੀ ਜਾਂ ਉਹਦੇ ਆਰਡਰ 'ਚ ਲਿਖਿਆ ਜਾਂਦਾ ਸੀ ਕਿ ਇਹ ਆਪਣੀ ਤਾਜ਼ ਜਿੰਦਗੀ ਅੰਦਰ ਰਹੂਗਾ ਪਰ ਮੈਂ ਸਮਝਦਾ ਇਸ ਦੇਖ ਦੀ ਜਿਹੜੀ ਆਤਰਾਸ ਦੀ ਆ ਸੀ ਕੋਈ ਪਹਿਲੀ ਤਾਂ ਮੈਂ ਕੱਲ ਕਰਦੇ ਆ ਕੋਈ ਭੀਖ ਨਹੀਂ ਮੰਗ ਰਿਹਾ ਕੋਈ ਤਾਰਸ ਨਹੀਂ ਮੰਗ ਰਹਾ ਸਿਰਫ ਅਨਸਾਫ਼ ਮੰਗਦੇ ਆ ਅਨਸਾਫ਼ ਵੀ ਇਸ ਦੇਸ਼ ਦੇ ਕਾਨੂੰਨ ਤਹਿਤ ਮੰਗਦੇ ਆ ਜਿਹੜੇ ਕਨਸਟੀਟਿਊਸ਼ਨਲ ਰਾਈਟ ਬਾਕੀਆਂ ਲਈ ਆ ਉਹ ਸਾਡੇ ਲਈ ਨਹੀਂ ਤੇ ਇਸ ਕਰਕੇ ਇਹ ਗੁਹਾਰ ਲਾਈ ਆ ਕਿ ਕੌਮ ਆਪਣਾ ਇਸ ਦਰਦ ਨੂੰ ਮਹਿਸੂਸ ਕਰੇ ਕਿ ਭਾਈ ਰਾਜੋਵਾਲਾ ਸਾਹਿਬ ਐਡੇ ਲੰਬੇ ਅਰਸੇ ਦੇ ਉਹ ਇੱਕ ਹੋਂਦ ਨੂੰ ਉਡੀਕ ਰਹੇ ਆ ਕਿ ਚਾਹੇ ਮੇਰੀ ਪਾਕਸੀ ਦੀ ਸਜ਼ਾ ਉਹ ਤਾਂ ਨਹੀਂ ਡੀਕ ਰਿਹਾ ਪਰ ਸ਼ੌਮਣੀ ਕਮੇਟੀ ਨੂੰ ਪਾਈ ਉਹ ਤਾਂ ਦਰੇੜਿਆ ਰਾਦੇ ਤੇ ਤੇ ਬਿਲਕੁਲ ਅਡੋਲਿਆ ਨਾ ਚਿੰਤਿਆ ਤੇ ਹਰ ਇੱਕ ਪੱਖ ਤੋਂ ਮਹਿਸੂਸ ਕਰਦੇ ਵੀ ਹੁਣ ਜ਼ਿੰਦਗੀ ਦਾ ਤੇ ਮੌਤ ਦਾ ਮੇਲੇ ਕੋਈ ਫੈਸਲਾ ਨਹੀਂ ਕੋਈ ਫਾਸਲਾ ਨਹੀਂ ਰਹਿ ਗਿਆ ਸੋ ਅਸੀਂ ਚਾਹੁੰਦੇ ਸੀ ਵੀ ਸਮੁੱਚੀ ਕੌਮ ਇਹਨੂੰ ਫੈਸਲਾ ਕਰੇ ਇਹਦੇ ਬਾਰੇ ਤੇ ਉਹ ਸਿੱਖ ਸੰਸਥਾਵਾਂ ਦੀਆਂ ਜਿਹੜੀਆਂ ਦੂਜੀਆਂ ਸਾਰੀਆਂ ਉਹਨਾਂ ਨੇ ਵੀ ਆਪਣੇ ਜਿਹੜੇ ਆ ਪਚਾਰ ਖੁੱਲ ਕੇ ਅੱਜ ਜਿਹੜੇ ਸਾਰੇ ਪਾਰਟ ਕੀਤੇ ਇੱਤੇ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਅਗਲੀ ਮੀਟਿੰਗ ਜਿਵੇਂ ਫੈਡਰੇਸ਼ਨਾਂ ਦੇ ਆਗੂ ਪਹੁੰਚੇ ਆ ਜਿਵੇਂ ਆਰੂ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜਾਂ ਸਾਡੇ ਸਿੱਖ ਵਿਦਵਾਨ ਪਹੁੰਚੇ ਆ ਉਹਨਾਂ ਤੋਂ ਇਲਾਵਾ ਦੂਸਰਿਆਂ ਨੂੰ ਵੀ ਸੁਣਿਆ ਜਾਵੇ ਇਹਨਾਂ ਨੇ ਤਾਂ ਆਪਣੇ ਆਪਣੇ ਵਿਚਾਰ ਦੇ ਦਿੱਤੇ ਆ ਇਹਨਾਂ ਦੇ ਵੀ ਵਿਚਾਰ ਕਲਮਬੰਦ ਕਰ ਲਿਆ ਤੇ ਉਸ ਦਿਨ ਆਪਨੇ ਬੈਠ ਕੇ ਇਹ ਵੀ ਵਿਚਾਰ ਇੱਕ ਦੂਜੇ ਨਾਲ ਜਿਹੜੇ ਉਹ ਸਾਰੇ ਸਾਂਝੇ ਕਰ ਲੈ ਜਾਣਗੇ ਸੋ ਇਹ ਆਉਂਦੇ ਦਿਨਾਂ 'ਚ ਛੇਤੀ ਇੱਕ ਵਕੀਲਾਂ ਦੀ ਤੇ ਜੱਜ ਸਾਹਿਬਾਨ ਦੀ ਮੀਟਿੰਗ ਵੀ ਚੰਡੀਗੜ੍ਹ ਛੇਤੀ ਉਹ 2-4 ਦਿਨਾਂ 'ਚ ਬੈਠ ਕੇ ਉਹਨਾਂ ਨਾਲ ਵੀ ਵਿਚਾਰ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਉਹ ਮੀਟਿੰਗ ਜਿਹੜੀ ਨਮਾਇੰਦਿਆਂ ਦੀ ਆ ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਦੇਸ਼ ਤੇ ਵਿਦੇਸ਼ ਦੀਆਂ ਸੰਸਥਾਵਾਂ ਨੂੰ ਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਤੇ ਨਾ ਇਹ ਚ ਰਾਜਨੀਤੀ ਕੋਈ ਕਰਨੀ ਚਾਹੀਦੀ ਆ ਕਿ ਤੁਸੀਂ ਵੀ ਆਪਣੇ ਭਾਈ ਰਾਜਵਾਨਾ ਸਾਹਿਬ ਦੀ ਫਾਂਸੀ ਦੇ ਸਬੰਧ ਦੇ ਵਿੱਚ ਜਿਹੜੀ ਸ਼ਰਮਣੀ ਕਮੇਟੀ ਨੇ ਪਟੀਸ਼ਨ ਪਾਈ ਆ ਉਹਦੇ ਬਾਰੇ ਵਿਚਾਰ ਭੇਜੋ ਚਾਹੇ ਲਿਖ ਕੇ ਭੇਜ ਦਿਓ ਚਾਹੇ ਈਮੇਲ ਕਰ ਦਿਓ ਚਾਹੇ WhatsApp ਕਰ ਦਿਓ ਤੇ ਜੇ ਕੋਈ ਨਮੈਂਦਾ ਆ ਵੀ ਸਕਦਾ ਉਹ ਆ ਕੇ ਵੀ ਆਪਣੇ ਪਰਕਰਟ ਕਰਦਾ ਵਿਚਾਰ ਤੇ ਇੱਥੇ ਦੀਆਂ ਵੀ ਸਾਰੀਆਂ ਜਥੇਬੰਦੀਆਂ ਸਿੰਘ ਸੁਭਾਵਾਂ ਆ अदर ਸਟੇਟ ਦੇ ਵਿੱਚ ਬਹੁਤ ਸਾਰੀਆਂ ਸਿੰਘ ਸਭਾਵਾਂ ਜਿਹੜੀਆਂ ਉਹ ਤਾਤਵਰ ਰਹਿੰਦੀਆਂ ਸਿੱਖ ਮੁੱਦਿਆਂ ਦੇ ਉੱਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ ਆਪਣੇ ਵਿਚਾਰ ਦੇ ਦੇਣ ਤਾਂ ਕਿ ਭਾਈ ਰਾਜਗੋਣਾ ਸਾਹਿਬ ਜਿਹੜੇ ਲੰਬੇ ਆਸੇ ਦੇ ਕੇਂਦਰ ਦੀ ਕੋਟਨੀਤੀ ਜਿਹੜੀ ਆ ਉਹ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਨਰਾਕਾਤਮਕ ਰਵੱਈਆ ਕਿਉਂ ਪਣਾਇਆ ਜਾ ਰਿਹਾ ਉਹ ਇਸ ਕਰਕੇ ਬਣਾਇਆ ਜਾ ਰਿਹਾ ਕਿ ਇਹ ਮਿਨੋਰਟੀ ਕਮਿਊਨਿਟੀ ਨੂੰ ਜਿੰਨਾ ਬੇਇਨਸਾਫੀ ਕਰਾਂਗੇ ਉਨਨੀ ਸ਼ਾਇਦ ਦੂਜੀਆਂ ਜਿਹੜੀਆਂ ਕਮਿਊਨਿਟੀ ਆ ਮжоਰਿਟੀ ਦੇ ਵਿੱਚ ਉਹ ਸ਼ਾਇਦ ਖੁਸ਼ ਹੋ ਜਾਣਗੀਆਂ ਇਹ ਸਾਨੂੰ ਇਸ ਗੱਲ ਦਾ ਐਵੇਂ ਦਾ ਨਜ਼ਰੀਆ ਜਿਹੜਾ ਮਹਿਸੂਸ ਹੁੰਦਾ ਆ ਸੋ ਇਸੇ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰ ਲਈਏ ਘੱਟ ਗਿਣਤੀਆਂ ਦੇ ਉੱਤੇ ਬੇਇਨਸਾਫੀ ਕੀਤੀ ਜਾ ਰਹੀ ਆ ਸੋ ਮੈਂ ਅੰਤ ਦੇ ਵਿੱਚ ਤੁਹਾਡਾ ਮੀਡੀਆ ਦਾ ਵੀ ਸਾਰੇ ਦਾ ਤੇ ਚੇਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਜਿਹਦੇ ਵਿੱਚ ਫੈਡਰੇਸ਼ਨ ਸਾਰੀਆਂ ਪਹੁੰਚੀਆਂ ਦਲ ਖਾਲਸਾ ਉਹਨਾਂ ਦੇ ਨਾਲ ਸਾਡੇ ਅਕਾਲੀ ਦਲ ਆmber ਸਾਹਤੋਂ ਵੀ ਨੁਮਾਇंदे ਆਉਣੇ ਸੀ ਅਮਨ ਸਿੰਘ ਮਾਨ ਉਹਨੇ ਕੋ ਕਾਰਜ ਕਰਕੇ ਉਹਨੂੰ ਹੀ ਆ ਸਕੇ ਔਰ ਸਰਦਾਰ ਅਮਰਜੀਤ ਸਿੰਘ ਸਾਡੇ ਸਿੱਖ ਵਿਦਵਾਨ ਹੈ ਉਹਨੇ ਵੀ ਲਿਖ ਕੇ ਭੇਜਿਆ ਸਰਦਾਰ ਦਿਲਜੀਤ ਸਿੰਘ ਬਿੱਟੂ ਉਹਨੇ ਵੀ ਆਪਣੇ ਲਿਖ ਕੇ ਸਾਰੇ ਵਿਚਾਰ ਜਿਹੜੇ ਦਿੱਤੇ ਆ ਗੋਣੀ ਦਾ ਤੇ ਗੋਗਵਾਨੀ ਸਾਹਿਬ ਨੇ ਵੀ ਲਿਖ ਕੇ ਆਪਣੇ ਭੇਜ ਦਿੱਤੇ ਵਿਚਾਰ ਸੋ ਅੱਗੇ ਗਾਹ ਅਸੀਂ ਹੁਣ ਛੇਤੀ ਇੱਕ ਜੱਜੇ ਸਾਹਿਬਾਨ ਦੀ ਵਕੀਲਾਂ ਦੀ ਤੇ ਉਦੋਂ ਬਾਅਦ ਫਿਰ ਇੱਕ ਚਣੀਂਦਾ ਜਿਹੜਾ ਉਹਨਾਂ ਦੇ ਨਮਾਇੰਦਿਆਂ ਦਾ ਜਿਹੜਾ ਇਕੱਠ ਆ ਉਹ ਸਲਾਹ ਅਸੀਂ ਕਰ ਲਾਂਗੇ ਸਾਰੇ ਉਹ ਕਰਕੇ ਤਾਂ ਛੇਤੀ ਮੀਟਿੰਗ ਕਰਦਾਂਗੇ ਤਾਂ ਕਿ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਧਗਿਆਨੀਆਂ ਤੋਂ ਤੁਹਾਡਾ ਇੱਕ ਸਵਾਲ ਆ ਜੀ ਚਿੱਠੀ ਭੇਜੀ ਸੀਗੀ ਤੁਹਾਨੂੰ ਹੱਤ ਪੰਜ ਚਿੱਠੀਆਂ ਦਿੱਤੀਆਂ ਉਹ ਚਿੱਠੀ ਮੇਰੇ ਕੋਲ ਹਾਲੇ ਪਈ ਆ ਉਹ ਵੀ ਮੈਂ ਕੋਈ ਨਹੀਂ ਨਸ਼ਰ ਕਰੂੰਗਾ ਉਹ ਵੀ ਉਹ ਵੀ ਉਹ ਵੀ ਤੁਹਾਡੇ ਪ੍ਰਧਾਨ ਜੀ ਇੱਕ ਦਾ ਜਿਹੜੇ ਬਾਰਡਰ ਦੇ ਉੱਪਰ ਜਿੱਥੇ ਲੜਾਈ ਦਾ ਮਾਹੌਲ ਹੈਗਾ ਕਈ ਪਿੰਡਾਂ ਦੇ ਵਿੱਚ ਜਿਵੇਂ ਗੁਰੂ ਸਾਹਿਬ ਦੇ ਪਾਵਨ ਸਰੂਪ ਨੇਗੇ ਉਹਨਾਂ ਨੂੰ ਅੱਗੇ ਪਿੰਡਾਂ ਦੇ ਵਿੱਚੋਂ ਦੀ ਲਿਆਉਣਾ ਪੈ ਰਿਹਾ ਮਾਹੌਲ ਬੜਾ ਟੈਂਸਾ ਕੋਈ ਐਸਜੀਪੀਸੀ ਵੱਲੋਂ ਕੋਈ ਕਦਮ ਚੁੱਕਿਆ ਜਾਵੇ ਪਿੰਡਾਂ ਦੇ ਵਿੱਚ ਅਸੀਂ तकरीबन ਸ਼੍ਰੀਨਗਰ ਤੋਂ 46 ਰੂਪ ਲੈ ਕੇ ਆਏ ਹਾਂ ਸਾਰਤ ਸਰੂਪਾ ਦੇ ਬਾਰਡਰ ਏਰੀਆ ਚੋਂ ਲੈ ਕੇ ਆ ਤਾਂ ਕਿ ਲੋਕ ਜਿੱਥੋਂ ਆ ਰਹੇ ਆ ਉੱਥੇ ਧੰਨ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਜੀ ਕੋਈ ਬਿਆਦਲੀ ਨਾ ਕਿਸੇ ਪੱਕਦੀ ਹੋਵੇ ਉਹਦੇ ਲਈ ਅਸੀਂ ਹੈਗੇ ਆ ਤੱਤਰਿਆ ਦੂਜੀ ਬੇਨਤੀ ਅਸੀਂ ਸਾਰੇ ਗੁਰਦੁਆਰਾ ਸਹਿਵਾਨਾਂ ਨੂੰ ਵੀ ਜਿਹੜੇ ਬਾਰਡਰ ਏਰੀਆ ਦੇ ਆ ਉਹਨਾਂ ਨੂੰ ਵੀ ਤੱਕ ਕੀਤਾ ਸਾਰਿਆਂ ਨੂੰ ਭਈ ਤੁਸੀਂ ਇਹਨਾਂ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਕਿ ਉਹ ਆਪਣੇ ਉਹਨਾਂ ਨੂੰ ਜੇ ਕੋਈ ਆਉਦਾ ਟੱਬਰ ਉਹਨਾਂ ਨੂੰ ਰਹਿਸ ਦਿੱਤੀ ਜਾਵੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ ਸੋ ਉਹ ਸਾਰੀਆਂ ਸਹੂਲਤਾਂ ਜਿੱਦਾਂ ਕੱਲ ਸਾਡੇ ਆਏ ਸੀਗੇ ਆਪਣੇ ਸ਼੍ਰੀਨਗਰ ਤੋਂ ਦੋ ਬੱਚੇ ਇੱਕ ਅਦਾ ਗੋਡਾ ਉਹ ਜੋਇੰਟ ਸਾਰਾ ਉੜ ਗਿਆ ਇੱਕ ਦੀ ਕੋਣੀ ਉੜ ਗਈ ਉਹ ਭਾਵੇਂ ਸਰਕਾਰ ਕਰਵਾ ਰਹੀ ਸਾਡੇ ਕੱਲ ਸਕੱਤਰ ਸਾਹਿਬ ਉੱਥੇ ਗਏ ਸੀ ਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਕਿ ਤੁਸੀਂ ਕਿਸੇ ਪੱਖ ਦੀ ਵੀ ਜਿਹੜੀ ਸਹਾਇਤਾ ਦੀ ਲੋੜ ਹੋਵੇ ਨਿਰਸੰਕੋਚ ਸਾਨੂੰ ਦੱਸਦਾ ਹੋ ਅਜੇ ਤੁਹਾਡੇ ਨਾਲ ਆ ਤੇ ਜਿਹੜੇ ਹੁਣ ਵੀ ਆਪਣੇ ਘਰ ਕੋ ਪਿੰਡ ਜਿਹੜੇ ਆ ਛੱਡ ਕੇ ਆਉਂਦੇ ਆ ਉਹਨਾਂ ਲਈ ਵੀ ਅਸੀਂ ਬਿਲਕੁਲ ਤਿਆਰ ਆ ਕਿ ਕੋਈ ਜਿਹੜਾ ਵਿਤਕਰਨ ਕੀਤਾ ਜਾਊਗਾ ਸਾਹਿਬ ਇੱਕ ਸੋਸ਼ਲ ਮੀਡੀਆ ਤੇ ਹੋ ਗਿਆ ਜਾਂ ਰੀਐਕਸ਼ਨ ਦਿੱਤਾ ਕਿ ਉਸ ਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਜਿਆਇ ਉਮਰ ਫਲਾਇਆ ਜਾ ਰਿਹਾ ਹੈ ਕਿ ਸਚਕਨਸ਼ੀ ਹਰਮੰਦਰ ਸਾਹਿਬ ਲੋੜੋਂ ਦੀ ਕੋਸ਼ਿਸ਼ ਹੈ ਮਸਾਇਲ ਜਿਹੜੀ ਆ ਸਚਕਨਸ਼ੀ ਹਰਮੰਦਰ ਸਾਹਿਬ ਵੱਲੇ ਪਾਸੇ ਛੱਡੀ ਜਾ ਰਹੀ ਹੈ ਕੁਝ ਲੀਡਰ ਵੀ ਨੇ ਇਸ ਤਰੀਕੇ ਨਾਲ ਟਵੀਟ ਕਰ ਰਹੇ ਨੇ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਦੇਖੋ ਇਹਦੇ ਬਾਰੇ ਕਿਉਂਕਿ ਟੈਲੀਵਿਜ਼ਨ ਚ ਚਲਦੇ ਰਹੇ ਗੱਲ ਔਰ ਅਸੀਂ ਵੀ ਆਪਣੇ ਤੌਰ ਤੇ ਇਹ ਨੋਟਸ ਲਿਆ ਦੂਜੀਆਂ ਜੱਜ ਬੰਦੀਆਂ ਨੇ ਵੀ ਨੋਟਸ ਲਿਆ ਤੇ ਮੇਰਾ ਖਿਆਲ ਜਿਹੜਾਂ ਦੇ ਆਪਾਂ ਮਾਰ ਰਹੇ ਉਹਨਾਂ ਦੇ ਵੀ ਸ਼ਾਇਦ ਇਹਦੇ ਬਾਰੇ ਕਲੀਅਰ ਕੀਤੀ ਆ ਵੀ ਇਦਾਂ ਦਾ ਕੋਈ ਮਕਸਦ ਨਹੀਂ ਪਰ ਫਿਰ ਵੀ ਮੈਂ ਸਭ ਤੋਂ ਜਿਹੜਾ ਮੀਡੀਆ ਆ ਇਹਨੂੰ ਵੀ ਆਪਣੀ ਜ਼ਿੰਮੇਵਾਰੀ ਬਾਖੂਬੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਨਾ ਕਿ ਆਪਾਂ ਕੋਈ ਐਹੋ ਜਿਹੀਆਂ ਜਜ਼ਬਾਤੀ ਗੱਲਾਂ ਕਰੀਏ ਜਿਦੇ ਨਾਲ ਨੁਕਸਾਨ ਹੋਵੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੂੱਚੀ ਮਨੁੱਖਤਾ ਦੀ ਰਵਾਇਤ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਉਹ ਧਾਰਿਆ ਜਿੱਥੇ ਬਹੁਤ ਵੱਡੀ ਬਹੁਤਾਤ ਦੇ ਵਿੱਚ ਹਰ ਇੱਕ ਸੈਕਟਰ ਉਹ ਉੱਥੇ ਨਮਸਕਾਰ ਕਰਨ ਆਉਂਦਾ ਆ ਤੇ ਅਸੀਂ ਆਪਣੇ ਤੌਰ ਤੇ ਵੀ ਉਹ ਪੈਰਬਾਈ ਕਰ ਰਹੇ ਹਾਂ ਕਿ ਕਹਿੰਦੇ ਜਿਹੜੀ ਵਾ ਬੁਲਾਈ ਆ ਉਹਨੂੰ ਪ੍ਰੋਪਰ ਇਨਕੁਆਰੀ ਕਰਕੇ ਦੋਦੇ ਤੇ ਪਰਚਾ ਵੀ ਦਰਜ ਕੀਤਾ ਹਾਂ ਸਾਹਿਬ ਇੱਕ ਜਿਹੜਾ ਪੁੰਜ ਦੇ ਵਿੱਚ ਸ਼ਹੀਦ ਸ਼ਹੀਦ ਹੋਇਆ ਕਿ ਐ ਜੀਪੀਸੀ ਉਹਨੇ ਪਰਿਵਾਰ ਨੂੰ ਰਾਗੀ ਸੀ ਉਹ ਮਾਰ ਦੇਗੀ ਅਸੀਂ ਅਸੀਂ ਬਿਲਕੁਲ ਕਿਸੇ ਪੱਖ ਦੇ ਜਾਂ ਉਦਾਂ ਵੀ ਹੋਵੇ ਹੁਣ ਤਾਂ ਚਲੋ ਇਹ ਵਿਚਾਰੇ ਜੋਧੇ ਦੇ ਵਿੱਚ ਆਪਣੇ ਨਾਲ ਦੇ ਉੱਥੇ ਗੋਲਾ ਡੇ ਗਿਆ ਅਸੀਂ ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੇ ਨਾ ਹਟਾਂਗੇ ਪ੍ਰਧਾਨ ਜੀ ਮੈਂ ਰਾਜਵਾਨਾ ਸਾਹਿਬ ਦੀ ਗੱਲ ਕਰੂੰਗਾ ਕਿ ਸਿਆਸਤਦਾਨ ਜਾਂ ਸਿਆਸੀ ਪਾਰਟੀਆਂ ਅੱਗੇ ਆਉਂਦੀਆਂ ਨੇ ਉਹਦੇ ਵਿਚਾਰ ਆਪਣੇ ਰੱਖਦੀਆਂ ਕੀ ਤੁਸੀਂ ਉਹਨਾਂ ਦਾ ਸਵਾਦ ਕਰੋਗੇ ਸਿਆਸਤਦਾਨ ਦਾ ਮੈਂ ਦੇਖੋ ਗੱਲ ਬੇਨਤੀ ਮੈਨੂੰ ਸੁਣ ਲਓ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਪਰ ਰਾਜਨੀਤੀ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਨ ਆਉਣ ਉਸ ਭਾਈ ਸਾਹਿਬ ਜੀ ਦੀ ਕਿਉਂਕਿ ਸਾਡਾ ਇੱਕੋ ਹੀ ਪੁਆਇੰਟ ਆ ਕਿ ਕਿਉਂਕਿ 31 ਸਾਲ ਕਿਸੇ ਪੱਖ ਦੇ ਤੌਰ ਦੇ ਉੱਤੇ ਕਨਸਟੀਚਿਊਸ਼ਨਲ ਤੌਰ ਦੇ ਉੱਤੇ ਨਹੀਂ ਬਣਦੀ ਜਿਹੜੀ ਬੰਦਾ ਆਪਣੀ ਸਜ਼ਾ ਭੋਲ ਚੁੱਕਾ ਤੇ ਜੇ ਕੋਈ ਵੀ ਆਉਂਦਾ ਆ ਸੀ ਉਹਨਾਂ ਨੂੰ ਨਮਾਇंदे ਤੌਰ ਤੇ ਆਵੇ ਰਾਜਨੀਤੀ ਕਰਨਾ